ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ ਮੁੱਖ ਮੰਤਰੀ ਭਗਵੰਤ ਮਾਨ। ਗੁਰਦਾਸਪੁਰ ਤੇ ਪਠਾਨਕੋਟ ਦੇ ਪਿੰਡਾਂ ਦਾ ਲੈਣਗੇ ਜਾਇਜ਼ਾ, ਅਧਿਕਾਰੀਆਂ ਨਾਲ ਕਰਨਗੇ ਐਮਰਜੈਂਸੀ ਬੈਠਕ। ਰਣਜੀਤ ਸਾਗਰ ਡੈਮ ਤੇ ਪੌਂਗ ਡੈਮ ਵਿੱਚ ਖਤਰੇ ਦੇ ਨਿਸ਼ਾਨ ਤੋਂ ਪਾਰ ਪਾਣੀ ਦਾ ਪੱਧਰ। ਭਾਖੜਾ ਡੈਮ ਵਿੱਚ ਵੀ ਖਤਰੇ ਦੇ ਨਿਸ਼ਾਨ ਤੋਂ ਸਿਰਫ 9 ਫੁੱਟ ਦੀ ਦੂਰੀ। ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਐਤਵਾਰ ਤੱਕ ਦੀ ਛੁੱਟੀ ਦਾ ਐਲਾਨ। ਮੁੱਖ ਮੰਤਰੀ ਨੇ ਲਿਆ ਫੈਸਲਾ, ਕਿਹਾ ਹੜ੍ਹਾਂ ਦੀ ਸਥਿਤੀ ਗੰਭੀਰ, ਨਿੱਜੀ ਤੇ ਸਰਕਾਰੀ ਸਕੂਲ 31 ਅਗਸਤ ਤੱਕ ਰਹਿਣਗੇ ਬੰਦ। ਫਿਲਹਾਲ ਨਹੀਂ ਰੁਕੇਗੀ ਕੁਦਰਤੀ ਆਫਤ, ਮੌਸਮ ਵਿਭਾਗ ਨੇ ਜਾਰੀ ਕੀਤੀ ਚੇਤਾਵਨੀ। ਅਗਲੇ 7 ਦਿਨ ਉੱਤਰੀ ਭਾਰਤ ਲਈ ਕਾਫੀ ਮੁਸ਼ਕਿਲ, ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਅਲਰਟ ਜਾਰੀ। ਪਹਾੜਾਂ 'ਚ ਵੀ ਕੁਦਰਤ ਦਾ ਕਹਿਰ ਜਾਰੀ, ਵੈਸ਼ਨੋ ਦੇਵੀ ਮਾਰਗ 'ਤੇ ਲੈਂਡਸਲਾਈਡ ਕਾਰਨ ਹੁਣ ਤੱਕ 30 ਮੌਤਾਂ। ਡੋਡਾ ਅਤੇ ਕਿਸ਼ਤਵਾੜ 'ਚ ਵੀ ਬੱਦਲ ਫਟਣ ਨਾਲ ਮਚੀ ਤਬਾਹੀ। ਰਜਿੰਦਰਾ ਹਸਪਤਾਲ 'ਚ ਕੁੱਤੇ ਦੇ ਕੋਲੋਂ ਮਿਲੀ ਮ੍ਰਿਤਕ ਬੱਚੇ ਦੀ ਲਾਸ਼, ਹਸਪਤਾਲ ਪ੍ਰਸ਼ਾਸਨ ਦਾ ਬਿਆਨ, ਹਸਪਤਾਲ ਵਿੱਚੋਂ ਨਹੀਂ ਲਾਪਤਾ ਕੋਈ ਵੀ ਬੱਚਾ। ਫਲੋਰੀਡਾ ਹਾਦਸੇ ਦੇ ਮੁਲਜ਼ਮ ਹਰਜਿੰਦਰ ਸਿੰਘ ਦੀ ਅੱਜ ਅਮਰੀਕੀ ਅਦਾਲਤ ਵਿੱਚ ਹੋਵੇਗੀ ਪੇਸ਼ੀ, ਤਿੰਨ ਲੋਕਾਂ ਦੇ ਕਤਲ ਸਮੇਤ ਚੱਲ ਰਹੇ ਦੋ ਮੁਕੱਦਮੇ। ਪੰਜਾਬ ਬੀਜੇਪੀ ਦੇ ਲੀਡਰਾਂ ਨੇ ਕੇਂਦਰ ਨੂੰ ਚਿੱਠੀ ਲਿਖ ਕੇ ਕੀਤੀ ਮਦਦ ਦੀ ਗੁਹਾਰ। ਡੇਰਾ ਬਾਬਾ ਨਾਨਕ ਵਿੱਚ ਰਾਵੀ ਦਰਿਆ ਦਾ ਟੁੱਟਾ ਬੰਨ੍ਹ, ਬੰਨ੍ਹ ਟੁੱਟਣ ਕਾਰਨ ਨੇੜਲੇ ਪਿੰਡਾਂ ਵਿੱਚ ਭਰਿਆ ਪਾਣੀ, ਪਾਣੀ ਭਰਨ ਕਾਰਨ ਲੋਕਾਂ ਦੀ ਪ੍ਰਾਪਰਟੀ ਦਾ ਹੋਇਆ ਨੁਕਸਾਨ। ਅਜਨਾਲਾ ਦੇ ਪਿੰਡ ਸਰਾਂ 'ਚ ਮੀਂਹ ਕਾਰਨ ਘਰ ਦੀ ਡਿੱਗੀ ਛੱਤ। ਘਰ ਦੀ ਛੱਤ ਡਿੱਗਣ ਕਾਰਨ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੋਏ ਜ਼ਖਮੀ। ਬਰਨਾਲਾ ਪੁਲਿਸ ਨੇ ਦੀਪਕ ਢਾਬਾ ਦੇ ਦੋ ਵਿਅਕਤੀਆਂ ਖਿਲਾਫ ਮਾਮਲਾ ਕੀਤਾ ਦਰਜ। ਪੁਲਿਸ ਨੇ ਪੂਰੀ ਜਾਂਚ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਕਰੋੜਾਂ ਦੀ ਜ਼ਮੀਨ ਹੜੱਪ ਲੈਣ ਦੇ ਲਾਏ ਇਲਜ਼ਾਮ।